ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਇੱਕ ਵੀਡੀਓ ਦਿਖਾ ਰਹੇ ਹਾਂ ਜਿਹਦੇ ਵਿੱਚ ਆਪਾਂ ਬਿਨਾਂ ਛਪਾਈ ਤੋਂ ਜਿਹੜਾ ਹੈਂਡ ਵਰਕ ਕਰਾਂਗੇ ਤੇ ਬਿਨਾਂ ਛਪਾਈ ਤੋਂ ਕਿਵੇਂ ਕਰਨਾ, ਪਹਿਲਾਂ ਉਹਦੀ ਆਊਟਲਾਈਨਿੰਗ ਕਿਵੇਂ ਕਰਨੀ, ਆਪਾਂ ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਇਹ ਆਪਣੇ ਕੋਲ ਵੂਲਨ ਥ੍ਰੈਡ ਆ, ਦੋ ਪਲਾਈ ਕਢਾਈ ਵਾਲਾ ਹਲਕਾ, ਤੇ ਇਹ ਵਾਲੇ ਆਪਣੇ ਕੋਲ ਟ੍ਰਾਇੰਗਲ ਸ਼ੇਪ 'ਚ ਸੀਸੇ ਆ, ਤੇ ਇਹ ਆਪਣੇ ਕੋਲ ਛਿੱਪੀ ਆ ਕਟੋਰੀ ਵਾਲੀ ਜਿਹੜੀ ਆਪਾਂ ਇਹਦੇ ਵਿੱਚ ਯੂਜ਼ ਕਰੀ ਹੋਈ ਆ। ਤੇ ਇਹ ਆਪਾਂ ਆਊਟਲਾਈਨਿੰਗ ਕਰੀ ਆ ਸਿਲਾਈ ਮਸ਼ੀਨ ਨਾਲ। ਤੇ ਬਲੈਕ ਦੇ ਉੱਤੇ ਥੋੜ੍ਹਾ ਛਾਪਾ ਲਾਉਣਾ ਡਿਫੀਕਲਟ ਜਿਹਾ ਹੁੰਦਾ ਕਿਉਂਕਿ ਉਹ ਬਾਅਦ ਦੇ ਵਿੱਚ ਵੀ ਚਮਕੀ ਜਾਂਦਾ, ਫਿਰ ਉਤਰਦਾ ਨਹੀਂ। ਤਾਂ ਕਰਕੇ ਆਪਾਂ ਜਿਹੜੀ ਆ ਸਿਲਾਈ ਮਸ਼ੀਨ ਨਾਲ ਇਹਦੀ ਆਊਟਲਾਈਨਿੰਗ ਕਰੀ ਆ, ਉਸ ਤੋਂ ਬਾਅਦ ਇਹਨੂੰ ਫਿਰ ਹੈਂਡ ਵਰਕ ਨਾਲ ਸਾਰਾ ਫਿਲ ਕਰਿਆ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਇਹ ਸਿਰਫ ਨਾਰਮਲ ਜਿਹਾ ਬਣਾਉਣਾ ਸੀ ਸੂਟ, ਤਾਂ ਮੈਂ ਇਹਦੇ ਵਿੱਚ ਜਿਗ ਜ਼ੈਗ ਤੇ ਰਨਿੰਗ ਸਟਿਚ, ਫਰੈਂਚ ਨੋਟ ਤੇ ਚੈਨ ਸਟਿਚ ਨਾਲ ਇਹਨੂੰ ਫਿਲ ਕਰਤਾ ਤੇ ਨੋਟਸ ਨਾਲ ਇਹਨਾਂ ਜਿਹੜੀਆਂ ਟ੍ਰਾਇੰਗਲ ਬਣਾ ਲਈਆਂ ਤੇ ਰਨਿੰਗ ਸਟਿਚ। ਇਹਦੇ ਵਿੱਚ ਜਿਹੜਾ ਆਪਾਂ ਟ੍ਰਾਇੰਗਲ ਸ਼ੀਸ਼ਾ ਲਗਾਇਆ, ਇਹਨੂੰ ਆਪਾਂ ਕਵਰ ਕਰਤਾ। ਇਹ ਸਾਰਾ ਹੀ ਜਿਹੜਾ ਹੈਂਡ ਦਾ ਵਰਕ ਹੈ, ਇਹ ਸਾਰਾ ਹੀ ਬਿਨਾਂ ਛਪਾਈ ਤੋਂ ਕਰਿਆ ਆਪਾਂ। ਇਹਦੇ ਵਿੱਚ ਟ੍ਰਾਇੰਗਲਸ ਨੂੰ ਆਪਾਂ ਨੇ ਮੇਜਰ ਕਰ ਕਰਕੇ। ਤੇ ਤੁਸੀਂ ਇਸ ਦੀ ਬਣਾਉਂਦਿਆਂ ਦੀ ਵੀਡੀਓ ਚਾਹੁੰਦੇ ਹੋ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਦੱਸਿਓ, ਤਾਂ ਆਪਾਂ ਇਹਨੂੰ ਬਣਾਉਣ ਦੀ ਜਿਹੜੀ ਇਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਹਾਨੂੰ ਇਹ ਡਿਜ਼ਾਈਨ ਕਿਸ ਤਰ੍ਹਾਂ ਲੱਗਿਆ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਿਓ। Thank you, ਸਤਿ ਸ਼੍ਰੀ ਅਕਾਲ ਜੀ।